ਜੀ ਪਟਨਾ ਸਾਹਿਬ ਦੇ ਜਥੇਦਾਰ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਬਲਦੇਵ ਸਿੰਘ ਨੂੰ ਬੇਨਤੀ ਹੈ, ਉਹ ਕਿਰਪਾ ਕਰਕੇ ਨਾਲ ਖਲੋ ਜਾਣਗੇ। ਉਹਨਾਂ ਦੇ ਨਾਲ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ, ਉਹ ਵੀ ਉੱਥੋਂ ਨਾਲ ਆਏ ਨੇ ਔਰ ਸਮੁੱਚੇ ਹੀ ਸਾਡੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਿੰਘ ਸਾਹਿਬਾਨ, ਐਡੀਸ਼ਨਲ ਹੈੱਡ ਗ੍ਰੰਥੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਇਹਨਾਂ ਸਾਰੀਆਂ ਸਨਮਾਨਯੋਗ ਸ਼ਖਸੀਅਤਾਂ ਵੱਲੋਂ ਅੱਜ ਦਾ ਜਿਹੜਾ ਇਹ ਸੰਦੇਸ਼ ਹੈ ਔਰ ਸੰਗਤਾਂ ਨੂੰ ਸੰਬੋਧਨ ਕਰਨਾ ਹੈ, ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨਾ ਹੈ, ਉਹ ਮੈਂ ਬੇਨਤੀ ਕਰੂੰਗਾ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਤਖਤ ਸ੍ਰੀ ਸ੍ਰੀ AkalTakht ਸਾਹਿਬ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜੋ ਮੁੱਖ ਗ੍ਰੰਥੀ ਦੇ ਤੌਰ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸੰਗਤਾਂ ਨੂੰ ਸੰਬੋਧਨ ਕਰਨਗੇ ਔਰ ਅੱਜ ਦੇ ਇਸ ਸਮਾਗਮ ਦੇ ਵਿੱਚ ਆਪਣਾ ਸੰਦੇਸ਼ ਸੰਗਤਾਂ ਨੂੰ ਸੁਣਾਉਣਗੇ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ। ਵਿਦਵਾਨਾਂ ਦੀ ਜਥੇਬੰਦੀ, ਸ਼ਹੀਦਾਂ ਦੀ ਜਥੇਬੰਦੀ, ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਇਕਤਾਲੀਵੀਂ ਪਾਵਨ ਪਵਿੱਤਰ ਯਾਦ ਨੂੰ ਮਨਾਉਂਦਿਆਂ ਹੋਇਆਂ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਮੂਹ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਅਦਬ ਸਤਿਕਾਰ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਅੱਜ ਸਮੁੱਚੇ ਖਾਲਸਾ ਪੰਥ ਵਾਸਤੇ ਬਹੁਤ ਵੱਡਾ ਇੱਕ ਦਿਨ ਹੈ ਕਿ ਇਸ ਦਿਨ ਜੂਨ ਉੱਨੀ ਸੌ ਚੁਰਾਸੀ ਨੂੰ ਜੋ ਭਾਰਤ ਦੀ ਕਾਂਗਰਸ ਦੀ ਹਕੂਮਤ ਵੱਲੋਂ ਭਾਰਤੀ ਫੌਜਾਂ ਟੈਂਕਾਂ ਤੋਪਾਂ ਦੇ ਨਾਲ ਲੈਸ ਕਰਕੇ ਹਜ਼ਾਰਾਂ ਦੇ ਗਿਣਤੀ ਵਿੱਚ ਸਾਂਝੇਵਾਲਤਾ ਦੇ ਕੇਂਦਰ, ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਸ੍ਰੀ AkalTakht ਸਾਹਿਬ ਅਤੇ ਹੋਰ ਗੁਰਧਾਮਾਂ ਤੇ ਫੌਜਾਂ ਨੂੰ ਚਾੜਿਆ ਗਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਗੋਲੀਆਂ ਲੱਗੀਆਂ, ਟੈਂਕਾਂ ਤੋਪਾਂ ਦੇ ਗੋਲਿਆਂ ਨਾਲ ਸ੍ਰੀ AkalTakht ਸਾਹਿਬ ਜੀ ਨੂੰ ਢਹਿ ਢੇਰੀ ਕੀਤਾ ਗਿਆ ਔਰ ਵੀਹਵੀਂ ਸਦੀ ਦੇ ਮਹਾਨ ਜਰਨੈਲ, ਮਰਦੇ ਮੁਜਾਹਿਦ, ਕੌਮੀ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਪਣੇ ਸਾਥੀ ਸਿੰਘਾਂ ਦੇ ਨਾਲ ਦਮਦਮੀ ਟਕਸਾਲ ਦੀ ਰਵਾਇਤ ਨੂੰ ਮੁੱਖ ਰੱਖਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ AkalTakht ਸਾਹਿਬ ਜੀ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਅੱਜ ਦੇ ਦਿਨ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸ਼ਹਾਦਤ ਪ੍ਰਾਪਤ ਕੀਤੀ। ਪੰਥ ਦੇ ਪ੍ਰਸਿੱਧ ਵਿਦਵਾਨ ਬਾਬਾ ਬੰਤਾ ਸਿੰਘ ਜੀ ਉਹ ਆਪ ਜੀ ਦੇ ਨਾਲ ਇੱਕ ਜ਼ਿਕਰ ਕਰਕੇ ਗਏ ਕਿ ਕਿਸੇ ਵਿਦਵਾਨ ਨੇ ਆਪਣੇ ਮਨ ਦੀ ਜਿਹੜੀ ਗੱਲ ਹੈ ਉਹ ਲਿਖੀ ਕਿ ਇਉਂ ਲੱਗਦਾ ਸੀ ਕਿ ਸੰਤ ਸ਼ਹੀਦ ਹੋਏ ਪਏ ਨੇ, ਸਰੀਰ ਪਿਆ ਹੈ, ਉਹਨਾਂ ਦੇ ਕੇਸਾਂ ਦੇ ਵਿੱਚੋਂ ਜਿਵੇਂ ਕਿ ਜਿਹਲਮ ਤੇ ਚਨਾਬ ਨਿਕਲਦਾ ਹੈ। ਰਾਵੀ ਸਤਲੁਜ ਨੇ ਉਹਨਾਂ ਦੇ ਡੌਲੇ ਪਕੜੇ ਹੋਏ ਨੇ। ਬਹੁਤ ਉਸ ਵਿਦਵਾਨ ਨੇ ਆਪਣੇ ਮਨ ਦੀ ਭਾਵਨਾ, ਆਪਣੇ ਮਨ ਦਾ ਜਿਹੜਾ ਸਤਿਕਾਰ ਸੀ ਉਹ ਸੰਤਾਂ ਪ੍ਰਤੀ ਵਿਅਕਤ ਕੀਤਾ। ਔਰ ਇੱਕ ਉਹ ਕਹਿੰਦਾ ਹੈ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸੰਤ ਬਾਬਾ ਜਰਨੈਲ ਸਿੰਘ ਜੀ ਔਰ All India Sikh Student Federation ਦੇ ਪ੍ਰਧਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਨਰਲ ਸ਼ਬੇਗ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਤੇ ਜਿਹੜੇ ਉੱਥੇ ਸੰਤਾਂ ਦੇ ਸਾਥੀ ਸਿੰਘ ਸ਼ਹੀਦ ਹੋਏ, ਸਤਿਗੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਤੇ ਦਰਸ਼ਨ ਇਸ਼ਨਾਨ ਕਰਨ ਆਈਆਂ ਸੰਗਤਾਂ ਸ਼ਹੀਦ ਹੋਈਆਂ, ਇਉਂ ਲੱਗਦਾ ਸੀ ਕਿ ਜਿਵੇਂ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਉਹਨਾਂ ਮਹਾਨ ਸ਼ਹੀਦਾਂ ਦੀਆਂ ਪਵਿੱਤਰ ਆਤਮਾਵਾਂ ਨੂੰ ਆਪ ਲੈਣ ਵਾਸਤੇ ਆਏ ਹੋਣ ਤੇ ਉਹ ਜਿਹੜੇ ਮਹਾਨ ਸ਼ਹੀਦ ਨੇ ਉਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਸਮਾ ਗਏ ਹੋਣ। ਗੁਰਮੁਖੋ, ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ ਪਹਿਲੀ ਗੱਲ ਤੇ ਇਹ ਹੈ ਕਿ ਸ਼ਹੀਦ ਹੋਣਾ ਔਖਾ ਹੈ, ਮਰਨਾ ਬਹੁਤ ਔਖਾ ਹੈ। ਇਸ ਫਾਨੀ ਸੰਸਾਰ ਨੂੰ ਇੱਥੋਂ ਕੂਚ ਕਰਨਾ ਸਮੇਂ ਅਨੁਸਾਰ ਤੇ ਸਭ ਜਾਂਦੇ ਨੇ, ਠੀਕ ਹੈ। ਕਿਆ ਜਾਣਾ ਕਿ ਉਹ ਮਰਹਿੰਗੇ, ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨਹੁ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਲੇਕਿਨ ਮੌਤ ਸਾਹਮਣੇ ਖੜੀ ਹੈ, ਨਜ਼ਰ ਆ ਰਹੀ ਹੈ ਕਿ ਮੌਤ ਸਾਹਮਣੇ ਖੜੀ ਹੈ, ਤੇ ਜੂਝ ਕੇ ਦ੍ਰਿੜਤਾ ਦੇ ਨਾਲ, ਸੂਰਬੀਰਤਾ ਦੇ ਨਾਲ ਛਾਤੀ ਤਾਣ ਕੇ ਮੌਤ ਨੂੰ ਆਪਣੇ ਗਲੇ ਲਗਾਉਣਾ, ਸ਼ਹਾਦਤ ਪ੍ਰਾਪਤ ਕਰਨੀ, ਇਹ ਗੁਰਮੁਖੋ ਕੇਵਲ ਤੇ ਕੇਵਲ ਖਾਲਸਾ ਪੰਥ ਦੇ ਹਿੱਸੇ ਵਿੱਚ ਆਇਆ ਹੈ। ਔਰ ਅੱਜ ਦੇ ਦਿਨ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਆਪਣੇ ਸਾਥੀ ਸਿੰਘਾਂ ਸਮੇਤ ਪਾਵਨ ਸ਼ਹਾਦਤ ਪ੍ਰਾਪਤ ਕੀਤੀ। ਇੱਕ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਕਿ ਜਦੋਂ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਹੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਾ, ਤੇ ਕਾਜ਼ੀ ਨੇ ਸੂਬੇਦਾਰ ਨੂੰ ਇਹ ਸ਼ਬਦ ਕਹੇ ਸਨ, ਕਹਿੰਦੇ ਹਰ ਮੰਦਰ ਕੋ ਇਹ ਪੁਜਾਰੀ, ਮਾਨੈ ਇਸ ਕੋ ਖਲਕਤ ਸਾਰੀ, ਦੂਰੋਂ ਚੱਲ ਕੇ ਜੋ ਸਿਖਾਵੈ ਇਸ ਹੀ ਕੋ ਵਾ ਫਤਿਹ ਬੁਲਾਵੈ, ਸਿੱਖਨ ਕੋ ਸਿੱਖੀ ਦਰੜਾਵੈ, ਸਿੱਖੀਓ ਚੂਕੈ ਤਿਸ ਤਨਖਾਹ ਲਗਾਵੈ, ਅਤ ਸਿੱਖੜਿਆ ਬਹੁਤੀ ਚਈ, ਖੁੱਲ ਜਬਤੇ ਹੈ ਤੁਮਨੇ ਦਈ। ਕਹਿੰਦੇ ਕਿ ਸਿੱਖਾਂ ਨੇ ਅੱਤ ਬੜੀ ਚੁੱਕੀ ਹੈ, ਜਦੋਂ ਦੀ ਤੂੰ ਸਿੱਖਾਂ ਨੂੰ ਖੁੱਲ੍ਹ ਦਿੱਤੀ ਹੈ। ਇਹ ਜਿਹੜਾ ਭਾਈ ਮਨੀ ਸਿੰਘ ਹੈ, ਇਹ ਹਰਿਮੰਦਰ ਸਾਹਿਬ ਦਾ ਪੁਜਾਰੀ ਹੈ, ਹਰਿਮੰਦਰ ਸਾਹਿਬ ਦਾ ਗ੍ਰੰਥੀ ਹੈ, ਔਰ ਸਾਰੇ ਇਹਨੂੰ ਆ ਕੇ ਸੀਸ ਝੁਕਾਉਂਦੇ ਨੇ। ਤੇ ਜੇਕਰ ਸਿੱਖੀ ਦੇ ਵਿੱਚ ਕੋਈ ਕਿਸੇ ਪ੍ਰਕਾਰ ਦੀ ਕੁਤਾਹੀ ਕਰਦਾ, ਕੋਈ ਕੁਰਹਿਤ ਕਰਦਾ, ਤੇ ਇਹ ਉਹਨੂੰ ਦੁਬਾਰਾ ਤਨਖਾਹ ਲਾ ਕੇ ਤੇ ਫੇਰ ਦੁਬਾਰਾ ਸਿੱਖੀ ਦੇ ਵਿੱਚ ਸ਼ਾਮਲ ਕਰਦਾ। ਕਹਿੰਦੇ ਇਹਨੂੰ ਖਤਮ ਕਰਨਾ ਚਾਹੀਦਾ। ਫਤਵਾ ਲਾਇਆ ਗਿਆ ਕਿ ਬੰਦ ਬੰਦ ਕੱਟ ਕੇ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਾਏ। ਤਿਆਰੀ ਕੀਤੀ ਗਈ, ਜਲਾਦ ਆਇਆ, ਟੋਕਾ ਤਿਆਰ ਕੀਤਾ ਗਿਆ, ਭਾਈ ਸਾਹਿਬ ਜੀ ਚੌਂਕੜਾ ਲਾ ਕੇ ਸ਼ਹਾਦਤ ਪ੍ਰਾਪਤ ਕਰਨ ਵਾਸਤੇ ਬਹਿ ਗਏ। ਤੇ ਜਿਹੜਾ ਉਹ ਜਲਾਦ ਸੀ ਨਾ, ਉਹ ਭਾਈ ਸਾਹਿਬ ਜੀ ਹੋਰਾਂ ਦੇ ਗੁੱਟ ਤੇ ਵਾਰ ਕਰਨ ਲੱਗਾ, ਹੱਥ ਤੋਂ ਅੱਗੇ ਗੁੱਟ ਤੇ ਵਾਰ ਕਰਨ ਲੱਗਾ, ਕਿਉਂਕਿ ਫਤਵਾ ਇਹ ਸੀ ਕਿ ਬੰਦ ਬੰਦ ਕੱਟਿਆ ਜਾਏ। ਭਾਈ ਮਨੀ ਸਿੰਘ ਸਾਹਿਬ ਜੀ ਕਹਿਣ ਲੱਗੇ ਕਿ ਜਲਾਦ ਖਲੋ ਜਾ, ਅਜੇ ਮੇਰੇ ਸਰੀਰ ਤੇ ਟੱਕ ਨਾ ਲਾਈ। ਜਲਾਦ ਕਹਿੰਦਾ, ਬਜ਼ੁਰਗਾ ਮੈਨੂੰ ਪਤਾ ਸੀ ਤੂੰ ਡੋਲ ਜਾਣਾ, ਕਿਉਂਕਿ ਬੜੇ ਬੜੇ ਮੌਤ ਸਾਹਮਣੇ ਖੜੀ ਵੇਖ ਕੇ ਡੋਲ ਜਾਂਦੇ ਨੇ, ਮਰਨਾ ਬਹੁਤ ਔਖਾ ਹੈ। ਮੈਨੂੰ ਪਤਾ ਸੀ ਤੂੰ ਡੋਲ ਜਾਣਾ, ਤੂੰ ਮੰਨ ਜਾਣਾ, ਤੂੰ ਇਸਲਾਮ ਧਾਰਨ ਕਰਨ ਵਾਸਤੇ ਮੰਨ ਜਾਣਾ। ਭਾਈ ਸਾਹਿਬ ਜੀ ਕਹਿਣ ਲੱਗੇ, ਮੈਂ ਤੇਰਾ ਹੱਥ ਇਸ ਕਰਕੇ ਨਹੀਂ ਰੋਕਿਆ ਕਿ ਮੈਨੂੰ ਮੌਤ ਤੋਂ ਡਰ ਲੱਗਦਾ, ਮੈਂ ਤੇਰਾ ਹੱਥ ਇਸ ਕਰਕੇ ਰੋਕਿਆ ਕਿ ਆਪਣੇ ਮਾਲਕ ਦਾ ਹੁਕਮ ਮੰਨ।
ਉਹ ਜਲਾਦ ਕਹਿੰਦਾ, ਆਪਣੇ ਮਾਲਕ ਦਾ ਹੁਕਮ ਹੈ ਤੇ ਮੰਨ ਰਿਹਾ ਹਾਂ, ਮੇਰੇ ਮਾਲਕ ਦਾ ਹੁਕਮ ਹੈ ਕਿ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਜਾਏ, ਕਤਲ ਕੀਤਾ ਜਾਏ। ਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਜਲਾਦ, ਮੇਰੇ ਸਰੀਰ ਦਾ ਬੰਦ ਮੇਰੇ ਗੁੱਟ ਤੋਂ ਨਹੀਂ ਸ਼ੁਰੂ ਹੁੰਦਾ, ਮੇਰੇ ਸਰੀਰ ਦਾ ਬੰਦ ਮੇਰੇ ਉਂਗਲ ਦੇ ਪੋਟੇ ਤੋਂ ਸ਼ੁਰੂ ਹੁੰਦਾ ਹੈ। ਆਪਣੇ ਟੋਕੇ ਦਾ ਵਾਰ ਮੇਰੇ ਗੁੱਟ ਤੇ ਨਾ ਕਰ, ਆਪਣੇ ਟੋਕੇ ਦਾ ਵਾਰ ਮੇਰੀ ਉਂਗਲ ਦੇ ਪਹਿਲੇ ਪੋਟੇ ਤੇ ਕਰ। ਜਲਾਦ ਬੜਾ ਹੈਰਾਨ ਕਿ ਇਹਨਾਂ ਨੂੰ ਮੌਤ ਤੋਂ ਡਰ ਨਹੀਂ ਆਉਂਦਾ। ਜਲਾਦ ਪੁੱਛਦਾ ਹੈ, ਬਜ਼ੁਰਗਾ, ਜਦੋਂ ਮੈਂ ਤੇਰੇ ਹੱਥ ਉੱਤੇ ਤੇਰੇ ਪੋਟੇ ਦੇ ਉੱਤੇ ਟੋਕਾ ਮਾਰਿਆ ਤੇ ਤੈਨੂੰ ਦਰਦ ਨਹੀਂ ਹੋਏਗਾ? ਤੇ ਕਿਸੇ ਵਿਦਵਾਨ ਨੇ ਬੜੇ ਸੋਹਣੇ ਬੋਲ ਲਿਖੇ ਨੇ, ਉਹ ਕਹਿੰਦੇ ਕਿ ਬੰਦ ਬੰਦ ਤੇ ਐ ਮੇਰੇ ਕਾਤਿਲ ਤੂੰ ਖੰਜਰ ਜਦੋਂ ਚਲਾਏਗਾ, ਕੱਟ ਕੱਟ ਕੇ ਬੰਦ ਮੇਰੇ ਤੂੰ ਧਰਤੀ ਜਦੋਂ ਰੁਲਾਏਗਾ, ਦਰਦ ਪਿਆਲੇ ਭਰ ਭਰ ਕੇ ਅਸੀਂ ਜਾਮ ਵਾਂਗ ਪੀ ਜਾਵਾਂਗੇ, ਆ ਕਾਤਲ ਆਪਾਂ ਦੋਵੇਂ ਰਲ ਮਿਲ ਅਜਬ ਤਮਾਸ਼ਾ ਲਾਵਾਂਗੇ। ਜਲਾਦ ਕਹਿੰਦਾ, ਬਜ਼ੁਰਗਾ, ਤੁਹਾਨੂੰ ਵੀ ਤਾਕਤ ਕਿੱਥੋਂ ਮਿਲਦੀ ਹੈ? ਗੁਰਮੁਖ ਜਿਹੜਾ ਸ਼੍ਰੀ AkalTakht ਸਾਹਿਬ ਤੇ ਹਮਲਾ ਕੀਤਾ ਗਿਆ ਨਾ, ਸ਼੍ਰੀ AkalTakht ਸਾਹਿਬ ਤੇ ਹਮਲਾ ਵੀ ਇਸੇ ਕਰਕੇ ਕੀਤਾ ਗਿਆ। ਰਾਤ ਮੈਂ ਇੱਕ ਵੀਡੀਓ ਸੁਣਦਾ ਸੀ, ਉਸ ਵੀਡੀਓ ਦੇ ਵਿੱਚ ਇੱਕ ਭਾਈ ਰਾਗੀ ਭਾਈ ਅਵਤਾਰ ਸਿੰਘ ਦਾ ਜ਼ਿਕਰ ਹੈ ਕਿ ਇੰਗਲੈਂਡ ਵਿੱਚ ਕਿਸੇ ਥਾਂ ਤੇ ਉਹ ਟਹਿਲ ਰਹੇ ਸਨ। ਕਹਿੰਦੇ ਕੋਈ ਅੰਗਰੇਜ਼ ਵਡੇਰੀ ਉਮਰ ਦਾ, ਉਹਨੇ ਉਹਨੂੰ ਫਤਿਹ ਬੁਲਾਈ, ਅੰਗਰੇਜ਼ ਨੇ ਬੋਲ ਕੇ ਫਤਿਹ ਬੁਲਾਈ। ਭਾਈ ਅਵਤਾਰ ਸਿੰਘ ਜੀ ਹੋਰਾਂ ਪੁੱਛਿਆ ਕਿ ਤੁਸੀਂ ਅੰਗਰੇਜ਼ ਹੋ, ਤੁਹਾਨੂੰ ਸਿੱਖੀ ਬਾਰੇ ਕੀ ਪਤਾ? ਉਹ ਕਹਿੰਦਾ ਕਿ ਮੈਂ ਬ੍ਰਿਟਿਸ਼ ਫੌਜ ਵਿੱਚ ਹਿੰਦੁਸਤਾਨ ਵਿੱਚ ਰਿਹਾ ਹਾਂ, ਸਿੱਖਾਂ ਦੇ ਵਿੱਚ ਰਿਹਾ ਹਾਂ, ਮੈਨੂੰ ਪੰਜਾਬੀ ਬੋਲਣੀ ਚੰਗੀ ਤਰ੍ਹਾਂ ਆਉਂਦੀ ਹੈ। ਕਹਿੰਦੇ ਕਿ ਉਹ ਅੰਗਰੇਜ਼ ਕਹਿਣ ਲੱਗਾ ਕਿ ਹੈ ਤੁਹਾਡੇ ਕੋਲ ਬਹੁਤ ਕੁਛ, ਸਿੱਖੋ ਤੁਸੀਂ ਕਦੇ ਮੈਦਾਨੇ ਜੰਗ ਵਿੱਚ ਨਹੀਂ ਹਾਰੇ, ਤੁਸੀਂ ਸਾਰੀਆਂ ਜੰਗਾਂ ਜਿੱਤੀਆਂ ਨੇ, ਆਪਾ ਕੁਰਬਾਨ ਕਰਕੇ ਜਿੱਤੀਆਂ ਨੇ, ਪਰ ਤੁਹਾਡੇ ਵਿੱਚ ਇੱਕ ਕਮਜ਼ੋਰੀ ਹੈ ਕਿ ਤੁਸੀਂ ਟੇਬਲ ਤੇ ਆ ਕੇ ਹਾਰ ਜਾਂਦੇ ਹੋ, ਤੁਸੀਂ ਟੇਬਲ ਤੇ ਆ ਕੇ ਨਹੀਂ ਜਿੱਤ ਪਾਉਂਦੇ, ਜੰਗਾਂ ਜਿੱਤਦੇ ਹੋ, ਮੈਦਾਨਾਂ ਵਿੱਚ ਲੜਦੇ ਹੋ, ਸ਼ਹਾਦਤਾਂ ਪਾਉਂਦੇ ਹੋ, ਲੇਕਿਨ ਜਦੋਂ ਗੱਲਬਾਤ ਕਰਨ ਦੀ ਵਾਰੀ ਆਉਂਦੀ ਹੈ ਤੁਸੀਂ ਜਿੱਤ ਜਾਂਦੇ ਹੋ। ਇਸੇ ਕਰਕੇ ਸ਼੍ਰੀਮਤੀ ਇੰਦਰਾ ਗਾਂਧੀ, ਇਹਨੂੰ ਕਿਸੇ ਸਾਡੇ ਸਿੱਖ ਲੀਡਰ ਨੇ ਪੁੱਛਿਆ ਕਿ ਬੀਬੀ ਤੈਨੂੰ ਸਿੱਖਾਂ ਨਾਲ ਇੰਨੀ ਨਫ਼ਰਤ ਕਿਉਂ ਹੈ? ਤੇ ਉਹ ਇੰਦਰਾ ਗਾਂਧੀ ਕਹਿਣ ਲੱਗੇ ਕਿ ਮੈਨੂੰ ਸਿੱਖਾਂ ਨਾਲ ਇਸ ਕਰਕੇ ਨਫ਼ਰਤ ਹੈ ਕਿ ਜਦੋਂ ਐਮਰਜੈਂਸੀ ਲੱਗੀ ਸੀ ਤੇ ਅਕਾਲੀਆਂ ਨੇ ਸ਼੍ਰੀ AkalTakht ਸਾਹਿਬ ਤੇ ਅਰਦਾਸ ਕੀਤੀ ਸੀ ਮੇਰੇ ਖਿਲਾਫ, ਮੇਰੇ ਰਾਜ ਭਾਗ ਦੇ ਖਤਮ ਹੋਣ ਵਾਸਤੇ ਅਰਦਾਸ ਕੀਤੀ ਸੀ। ਤੇ ਉਹ ਜਿਹੜਾ ਅਕਾਲੀ ਆਗੂ ਸੀ ਉਹ ਕਹਿਣ ਲੱਗਾ, ਬੀਬੀ ਜਦੋਂ ਸਿੱਖ ਅਰਦਾਸ ਕਰਦਾ ਤੇ ਕਿਸੇ ਦੇ ਬੁਰੇ ਦੀ ਅਰਦਾਸ ਨਹੀਂ ਕਰਦਾ, ਸਿੱਖ ਤੇ ਅਰਦਾਸ ਕਰਕੇ ਇਹ ਕਹਿੰਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਿੱਖ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ। ਕਹਿੰਦੇ ਕਿ ਅਸੀਂ ਐਮਰਜੈਂਸੀ ਮੋਰਚੇ ਵੇਲੇ ਤੇਰੇ ਸਾਹਮਣੇ ਖਲੋਤੇ, ਅਸੀਂ ਮੋਰਚੇ ਵੀ ਲਾਏ, ਅਸੀਂ ਧਰਨੇ ਵੀ ਲਾਏ, ਅਸੀਂ ਸ਼ਹੀਦੀਆਂ ਵੀ ਪਾਈਆਂ ਤੇ ਅਸੀਂ ਐਮਰਜੈਂਸੀ ਤੁੜਵਾਈ ਵੀ। ਗੁਰਮੁਖੋ, ਇਸੇ ਕਰਕੇ ਜਿਹੜਾ ਸ਼੍ਰੀ AkalTakht ਸਾਹਿਬ ਹੈ, ਚਾਹੇ ਕੋਈ ਵੀ ਹਕੂਮਤ ਹੋਵੇ, ਜਦ ਤੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਸਥਾਪਨਾ ਹੋਈ, ਜਦ ਤੋਂ ਸ਼੍ਰੀ AkalTakht ਸਾਹਿਬ ਦੀ ਸਥਾਪਨਾ ਹੋਈ, ਜਦ ਤੋਂ ਸਤਿਗੁਰੂ ਜੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਪ੍ਰਕਾਸ਼ਮਾਨ ਹੋਏ, ਉਦੋਂ ਤੋਂ ਜਿੰਨੀਆਂ ਵੀ ਹਕੂਮਤਾਂ ਆਈਆਂ, ਚਾਹੇ ਉਹ ਰੰਗੜਾਂ ਦੀ ਹਕੂਮਤ ਹੈ, ਚਾਹੇ ਅਬਦਾਲੀਆਂ ਦੀ ਹੈ, ਚਾਹੇ ਦੁਰਾਨੀਆਂ ਦੀ ਹੈ, ਚਾਹੇ ਅੰਗਰੇਜ਼ਾਂ ਦੀ ਹੈ, ਚਾਹੇ ਭਾਰਤ ਦੀ ਹਕੂਮਤ ਹੈ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੇ ਸ਼੍ਰੀ AkalTakht ਸਾਹਿਬ ਇਹਨਾਂ ਹਕੂਮਤਾਂ ਦੀਆਂ ਅੱਖਾਂ ਦੇ ਵਿੱਚ ਚੁੱਭਦਾ ਹੈ। ਇਸੇ ਕਰਕੇ ਸ਼੍ਰੀ AkalTakht ਸਾਹਿਬ ਤੇ ਹਮਲਾ ਕੀਤਾ ਗਿਆ ਕਿ ਜਿੱਥੋਂ ਸਿੱਖਾਂ ਨੂੰ ਤਾਕਤ ਮਿਲਦੀ ਹੈ ਉਹ ਸੋਮਾ ਹੀ ਖਤਮ ਕਰ ਦਿੱਤਾ ਜਾਏ। ਉਹ ਬਜ਼ੁਰਗ ਨੇ ਪੁੱਛਿਆ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਕਿ ਜਲਾਦ ਨੇ ਪੁੱਛਿਆ ਭਾਈ ਮਨੀ ਸਿੰਘ ਸਾਹਿਬ ਜੀ ਨੂੰ ਕਿ ਬਜ਼ੁਰਗੋ, ਤੁਹਾਨੂੰ ਵੀ ਤਾਕਤ ਕਿੱਥੋਂ ਮਿਲਦੀ ਹੈ, ਤੁਹਾਡਾ ਮੁਰਸ਼ਿਦ ਕੌਣ ਹੈ? ਤੇ ਭਾਈ ਮਨੀ ਸਿੰਘ ਸਾਹਿਬ ਜੀ ਕਹਿਣ ਲੱਗੇ, ਸਾਡੇ ਮੁਰਸ਼ਿਦ ਬਾਰੇ ਤੂੰ ਨਹੀਂ ਸੁਣਿਆ, ਤੂੰ ਨਹੀਂ ਜਾਣਦਾ ਸਾਡੇ ਕਲਗੀਧਰ ਪਾਤਸ਼ਾਹ ਪਿਤਾ ਨੂੰ, ਜਿਹਨੇ ਆਪਣਾ ਸਰਬੰਸ ਕੁਰਬਾਨ ਕਰਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਬਹਿ ਕੇ ਇਹ ਗੀਤ ਗਾਇਆ ਸੀ, ਮਿੱਤਰ ਪਿਆਰੇ ਨੂੰ ਸਾਡਾ ਇਹ ਜਿਸ ਨੇ ਆਖ ਸੁਣਾਇਆ ਹੈ, ਹਾਲ ਮੁਰੀਦਾਂ ਦਾ ਕਹਿਣਾ ਜਿਨ ਸੱਦ ਇਸ਼ਕ ਦਾ ਲਾਇਆ ਹੈ, ਅਸੀਂ ਉਸ ਮੁਰਸ਼ਿਦ ਦੇ ਚੇਲੇ ਹਾਂ, ਇਹ ਸਾਬਤ ਕਰ ਦਿਖਲਾਵਾਂਗੇ, ਆ ਕਾਤਲ ਆਪਾਂ ਦੋਵੇਂ ਰਲ ਮਿਲ ਅਜਬ ਤਮਾਸ਼ਾ ਲਾਵਾਂਗੇ। ਜਲਾਦ ਨੇ ਫੇਰ ਸਵਾਲ ਪੁੱਛਿਆ ਭਾਈ ਮਨੀ ਸਿੰਘ ਸਾਹਿਬ ਜੀ ਹੋਰਾਂ ਨੂੰ, ਜਿਹੜੀ ਗੱਲ ਬਾਬਾ ਬੰਤਾ ਸਿੰਘ ਜੀ ਕਰਕੇ ਗਏ ਨਾ ਗੁਰਮੁਖੋ, ਇਹ ਅੱਖਰ ਅੱਖਰ ਸੱਚ ਹੈ ਕਿ ਜਿਹੜਾ ਸ਼ਹੀਦ ਹੁੰਦਾ ਉਹਨੂੰ ਕਲਗੀਧਰ ਪਾਤਸ਼ਾਹ ਦੀ ਗੋਦ ਮਿਲਦੀ ਹੈ, ਗੋਦ ਪ੍ਰਾਪਤ ਹੁੰਦੀ ਹੈ, ਉਹ ਸਤਿਗੁਰਾਂ ਦੀ ਗੋਦ ਵਿੱਚ ਜਾਂਦਾ ਹੈ। ਜਲਾਦ ਕਹਿਣ ਲੱਗਾ, ਬਜ਼ੁਰਗਾ ਤੈਨੂੰ ਬੰਦ ਬੰਦ ਕਟਵਾ ਕੇ ਮਿਲੇਗਾ ਕੀ? ਤੇ ਭਾਈ ਸਾਹਿਬ ਜੀ ਨੇ ਉਹਨੂੰ ਉਲਟਾ ਸਵਾਲ ਕੀਤਾ, ਤੈਨੂੰ ਮੇਰਾ ਬੰਦ ਬੰਦ ਕੱਟ ਕੇ ਮਿਲੇਗਾ ਕੀ? ਉਹ ਕਹਿੰਦਾ ਕਿ ਦੋ ਵਕਤ ਦੀ ਰੋਟੀ ਜੋਗੇ ਪੈਸੇ ਮਿਲ ਜਾਣਗੇ। ਤੇ ਭਾਈ ਸਾਹਿਬ ਜੀ ਕਹਿਣ ਲੱਗੇ, ਮੈਨੂੰ ਬੰਦ ਬੰਦ ਕਟਵਾ ਕੇ ਮੇਰੇ ਕਲਗੀਧਰ ਪਾਤਸ਼ਾਹ ਦੀ ਗੋਦ ਪ੍ਰਾਪਤ ਹੋਵੇਗੀ। ਤੇ ਭਾਈ ਸਾਹਿਬ ਕਹਿਣ ਲੱਗੇ, ਤੂੰ ਜਾਪੇ ਨੌਕਰ ਟੁਕੜੇ ਦਾ, ਮਾਲਕ ਦਾ ਹੁਕਮ ਵਜਾਨਾ ਵਾਂ, ਮੈਂ ਇਸ ਦੇਹੀ ਦਾ ਮਾਲਕ ਜੋ ਹੈ ਉਸ ਨੂੰ ਪਿਆ ਰਿਝਾਨਾ ਵਾਂ, ਤੇਰੀ ਤਲਬ ਰੁਪਈਏ ਨੇ ਐਸੀ ਉੱਤਮ ਪਦਵੀ ਪਾਵਾਂਗੇ, ਆ ਕਾਤਲ ਆਪਾਂ ਦੋਵੇਂ ਰਲ ਮਿਲ ਅਜਬ ਤਮਾਸ਼ਾ ਲਾਵਾਂਗੇ। ਭਾਈ ਮਨੀ ਸਿੰਘ ਸਾਹਿਬ ਜੀ ਨੂੰ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਤੇ ਕਲਗੀਧਰ ਪਾਤਸ਼ਾਹ ਦੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਹੋਰਾਂ ਗੋਦ ਪ੍ਰਾਪਤ ਹੋਈ। ਗੁਰਮੁਖੋ, ਇਸੇ ਤਰ੍ਹਾਂ June ਉੱਨੀ ਸੌ ਚੁਰਾਸੀ ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਅਮਰ ਸ਼ਹੀਦ, ਉਹਨਾਂ ਦੇ ਨਾਂ ਦੇ ਨਾਲ ਜਿੰਨੇ ਵੀ ਵਿਸ਼ੇਸ਼ਣ ਲਾਏ ਦਾ ਪੰਥ ਨੇ ਜਿੰਨਾ ਸਤਿਕਾਰ ਦਿੱਤਾ, ਸੰਤ ਵੀ, ਗਿਆਨੀ ਵੀ, ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਮਰਦੇ ਮੁਜਾਹਿਦ, ਵੀਹਵੀਂ ਸਦੀ ਦੇ ਮਹਾਨ ਜਰਨੈਲ, ਕੌਮੀ ਸ਼ਹੀਦ, ਕਿਹੜਾ ਦਰਜਾ, ਕਿਹੜਾ ਰੁਤਬਾ ਹੈ ਕਿ ਜਿਹੜਾ ਪੰਥ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਨਹੀਂ ਦਿੱਤਾ। ਗੁਰਮੁਖੋ, ਐਸੇ ਜਿਹੜੇ ਮਰਦ ਨੇ ਇਹ ਸਦੀਆਂ ਬਾਅਦ ਪੈਦਾ ਹੋਇਆ ਕਰਦੇ ਨੇ। ਹਰ ਰੋਜ਼ ਰੋਜ਼ ਇਹੋ ਜਿਹੇ ਮਰਦ ਪੈਦਾ ਨਹੀਂ ਹੁੰਦੇ। ਉਸ ਮਰਦੇ ਮੁਜਾਹਿਦ ਨੇ ਅੱਜ ਦੇ ਦਿਨ ਸ਼੍ਰੀ AkalTakht ਸਾਹਿਬ ਦੇ ਸਨਮੁਖ ਛਾਤੀ ਤਾਣ ਕੇ ਮੌਤ ਨੂੰ ਗਲੇ ਲਗਾਇਆ, ਪਾਵਨ ਸ਼ਹਾਦਤ ਪ੍ਰਾਪਤ ਕੀਤੀ। All India Sikh Student Federation ਦੇ ਪ੍ਰਧਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਹੋਰਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਜਨਰਲ ਸ਼ੁਬੇਗ ਸਿੰਘ ਜੀ ਹੋਰਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਬਾਬਾ ਠਾਰਾ ਸਿੰਘ ਸਾਹਿਬ ਜੀ ਹੋਰਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਔਰ ਮਹਾਂਪੁਰਖਾਂ ਦੇ ਨਾਲ ਗੁਰਮੁਖੋ ਇਤਿਹਾਸਕਾਰ ਵੀ ਦੱਸਦੇ ਨੇ ਔਰ ਜਿਹੜੇ ਉਸ ਵਕਤ ਮੌਜੂਦ ਸਨ, ਇਸ ਵੇਲੇ ਵੀ ਸਟੇਜ ਦੇ ਉੱਤੇ ਉਹ ਸਿੰਘ ਬੈਠੇ ਹੋਏ ਨੇ ਜਿਨ੍ਹਾਂ ਨੇ ਸੰਤਾਂ ਮਹਾਂਪੁਰਖਾਂ ਦੀ ਸੰਗਤ ਮਾਣੀ, ਜਿਨ੍ਹਾਂ ਨੇ ਇਸ ਧਰਮ ਯੁੱਧ ਨੂੰ ਲੜਿਆ, ਜੇਲ੍ਹਾਂ ਕੱਟੀਆਂ, ਜੇਲ੍ਹਾਂ ਕੱਟ ਕੇ ਤਸ਼ੱਦਦ ਝੱਲ ਕੇ ਉਹ ਬਾਹਰ ਆਏ। ਉਹ ਦੱਸਦੇ ਆ ਕਿ ਇਕੱਲੇ ਸੰਤ ਜਰਨੈਲ ਸਿੰਘ ਜੀ ਹੋਰਾਂ ਦੇ ਸਾਥੀ ਸਿੰਘ ਹੀ ਹਥਿਆਰ ਚੱਕ ਕੇ ਨਹੀਂ ਲੜੇ, ਉੱਥੇ ਕਾਰ ਸੇਵਾ ਵਾਲੇ ਵੀ ਲੜੇ, ਉੱਥੇ ਹਲਵਾਈ ਵੀ ਲੜੇ, ਉੱਥੇ ਜਿਹੜੀ ਸੰਗਤ ਦਰਸ਼ਨ ਕਰਨ ਆਈ ਸੀ ਉਹਨਾਂ ਦੇ ਵਿੱਚੋਂ ਜਿਹੜੇ ਹਥਿਆਰ ਚਲਾਉਣਾ ਜਾਣਦੇ ਸਨ ਉਹ ਵੀ ਲੜੇ, ਕਿਉਂਕਿ ਇਹ ਧਰਮ ਯੁੱਧ ਸੀ ਜਿਹੜੇ ਸੰਤਾਂ ਦੇ ਨਾਲ, ਮਹਾਂਪੁਰਖਾਂ ਦੇ ਨਾਲ ਸਾਥੀ ਸਿੰਘਾਂ ਨੇ ਜੂਝਦਿਆਂ ਹੋਇਆਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਅੰਦਰ ਗੁਰਮੁਖੋ ਛੋਟੀ ਤੋਂ ਛੋਟੀ ਉਮਰ ਦਾ ਜਿਹੜਾ ਸ਼ਹੀਦ ਹੈ ਉਹ ਇਸ ਪੰਥ ਨੇ ਪੈਦਾ ਕੀਤਾ ਹੈ। ਆਮ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਫੋਟੋ ਕਿ ਇੱਕ ਛੋਟਾ ਸ਼ਹੀਦ ਹੈ, ਛੋਟਾ ਭੁਜੰਗੀ ਸਿੰਘ ਹੈ, ਜਿਸ ਦੀ ਉਮਰ ਕੇਵਲ ਅਠਾਰਾਂ ਦਿਨ ਦੀ ਹੈ। ਉਹ ਅਠਾਰਾਂ ਦਿਨ ਦਾ ਭੁਜੰਗੀ ਸਿੰਘ ਵੀ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਅੰਦਰ ਸ਼ਹੀਦ ਹੋਇਆ।
ਪ੍ਰਤੱਖਦਰਸ਼ੀ ਦੱਸਦੇ ਨੇ ਕਿ ਦੁੱਧ ਚੁੰਗਦੇ ਬੱਚੇ ਫੜ ਫੜ ਕੇ ਕੰਧਾਂ ਦੇ ਨਾਲ ਮਾਰ ਮਾਰ ਕੇ ਭਾਰਤੀ ਫੌਜ ਨੇ ਸ਼ਹੀਦ ਕੀਤੇ ਨੇ। ਇੰਨਾ ਜ਼ੁਲਮੋ ਤਸ਼ੱਦਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਹੋਇਆ ਔਰ ਮਹਾਨ ਸ਼ਹਾਦਤਾਂ ਜਿਨ੍ਹਾਂ ਨੇ ਪ੍ਰਾਪਤ ਕੀਤੀਆਂ, ਉਹਨਾਂ ਸਮੂਹ ਸ਼ਹੀਦਾਂ ਦੇ ਚਰਨਾਂ ਤੇ ਕੋਟਾਨ ਕੋਟ ਨਮਸਕਾਰ ਕਰਦਾ ਹੋਇਆ ਆਪ ਸਮੁੱਚੀ ਸੰਗਤ ਤੋਂ ਆਪਣੇ ਸਾਥੀ ਸਿੰਘ ਸਾਹਿਬਾਨ ਜੀ ਦੇ ਸਾਹਿਤ ਖਿਮਾ ਦਾ ਜਾਚਕ ਹਾਂ। ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰੋ। ਦਮਦਮੀ ਟਕਸਾਲ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਉਹ ਬਾਬਾ ਬੰਤਾ ਸਿੰਘ ਜੀ ਹੋਰਾਂ ਨੇ ਬਾਖੂਬੀ ਤੁਹਾਡੇ ਨਾਲ ਜ਼ਿਕਰ ਕੀਤਾ ਔਰ ਖਾਸ ਕਰਕੇ ਇਹਨਾਂ ਪ੍ਰਾਪਤੀਆਂ ਦੇ ਵਿੱਚ ਜਿਹੜਾ ਮਹਾਂਪੁਰਖਾਂ ਨੇ ਗੁਰਬਾਣੀ ਦਾ ਅਰਥਾਂ ਦਾ ਜਿਹੜਾ ਟੀਕਾ ਕੀਤਾ, ਪੰਤਾਲੀ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਇਸ ਸਾਰੀ ਜੋ ਕਾਰਜ ਕੀਤਾ ਉਹਨੂੰ ਲੱਗਾ, ਉਹਨੂੰ ਜ਼ਰੂਰ ਪੜ੍ਹੋ। ਉਹਨੂੰ ਪੜ੍ਹ ਕੇ ਤੇ ਗੁਰਬਾਣੀ ਦੇ ਅਰਥਾਂ ਤੋਂ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦੇ ਅਰਥਾਂ ਨੂੰ ਧਾਰਨ ਕਰਕੇ ਜੀਵਨ ਤੋਂ ਉਹ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ। ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ ਮਹਾਂਪੁਰਖਾਂ ਦਾ ਆਪ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰਾਨਾ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।